Ludhiana ਤੋਂ Ward No. ਪਚੱਤਰ ਦੇ ਰਹਿਣ ਵਾਲੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵਿਜੇ ਸਿੰਘ ਨੂੰ ਆਮ ਆਦਮੀ ਪਾਰਟੀ ਨੇ Ludhiana ਦਾ VC Wing ਦਾ ਜ਼ਿਲ੍ਹਾ ਪ੍ਰਧਾਨ ਲਗਾਇਆ। ਇਸ ਮੌਕੇ ਵਾਰਡ ਵਾਸੀਆਂ ਤੇ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਨੇ ਵਿਜੇ ਸਿੰਘ ਦਾ ਧੰਨਵਾਦ ਕੀਤਾ। ਉਧਰ ਹੀ ਵਿਜੇ ਸਿੰਘ ਦੇ ਵੱਲੋਂ ਸਮੂਹ ਭਾਈਚਾਰੇ ਦਾ ਸਵਾਗਤ ਕੀਤਾ ਗਿਆ।
ਦੇਖੋ ਜੀ, ਅੱਜ ਮੈਨੂੰ ਲੁਧਿਆਣੇ ਦਾ ਜ਼ਿਲ੍ਹਾ ਪ੍ਰਧਾਨ VC Wing ਦਾ ਲਾਇਆ ਹੈ, ਜਿਹਦੇ ਕਰਕੇ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ, ਡਾਕਟਰ ਸੰਦੀਪ ਪਾਠਕ, ਅਰਵਿੰਦ ਕੇਜਰੀਵਾਲ, ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ। ਹੋਰ ਮੈਂ ਆਪਣੀਆਂ ਸੇਵਾਵਾਂ ਪੂਰੀਆਂ ਦਿਲੋਂ ਤਨੋਂ ਮਨੋਂ ਹੋ ਕੇ ਇਮਾਨਦਾਰੀ ਨਾਲ ਨਿਭਾਵਾਂਗਾ ਔਰ ਲੋਕਾਂ ਦਾ ਵਿਸ਼ਵਾਸ ਤੇ ਖਰਾ ਉਤਰਾਂਗਾ। ਜਿੰਨੇ ਕਿ ਲੋਕਾਂ ਦੇ ਭਲੇ ਦੇ ਕੰਮ ਇੱਕ ਹੋਣਗੇ, ਵੱਧ ਚੜ੍ਹ ਕੇ ਕਰਾਂਗਾ ਤੇ ਪ੍ਰਮਾਤਮਾ ਔਰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਅੱਜ ਸਵਾਗਤ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਅੱਜ ਤੁਹਾਡਾ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅੱਜ ਜਿਹੜਾ ਸਵਾਗਤ ਕੀਤਾ ਹੈ, ਇਹ ਇਲਾਕਾ ਵਾਸੀ, ਮਹੱਲੇ ਨਿਵਾਸੀਆਂ ਨੇ, ਤੁਸੀਂ ਦੇਖ ਲਓ ਜੀ, ਸਵਾਗਤ ਕੀਤਾ ਹੈ। ਇਹਨਾਂ ਨੇ ਮੈਨੂੰ ਦੱਸਿਆ ਵੀ ਨਹੀਂ ਵੀ ਇੱਕ ਪ੍ਰੋਗਰਾਮ ਮੈਂ ਛੋਟਾ ਜਿਹਾ ਰੱਖਣਾ, ਤੇ ਹੁਣ ਦੇਖ ਲਓ ਉਹਦੇ ਵਿੱਚ ਕਿੰਨਾ ਵਧੀਆ ਇਹਨਾਂ ਨੇ ਕੀਤਾ, ਸਤਿਕਾਰ ਕੀਤਾ, ਮਾਣ ਕੀਤਾ, ਵੀ ਬੜੇ ਖੁਸ਼ ਹੋਏ ਨੇ ਇਲਾਕਾ ਨਿਵਾਸੀ, ਤੁਹਾਨੂੰ ਪ੍ਰਧਾਨ ਲਵਾਇਆ, ਵੀ ਕਹਿੰਦੇ ਨੇ ਐਦਾਂ ਦੀ ਬੰਦਾ ਹੋਣਾ ਚਾਹੀਦਾ ਹੈ। ਬਾਕੀ ਆਪਾਂ ਇਹਨਾਂ ਦੇ ਵਿਸ਼ਵਾਸ ਤੇ ਖਰੇ ਉਤਰਾਂਗੇ ਜੀ।
ਤੁਹਾਨੂੰ ਨਹੀਂ ਲੱਗਦਾ ਤੁਹਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ?
ਜ਼ਿੰਮੇਵਾਰੀ ਦੇਖੋ ਜੀ, ਦੋ ਹਜ਼ਾਰ ਤੇਰਾਂ ਤੋਂ ਹੀ ਨਿਭਾਉਂਦੇ ਆ ਰਹੇ ਹਾਂ। ਜੋ ਜ਼ਿੰਮੇਵਾਰੀਆਂ ਪਾਰਟੀ ਨੇ ਦਿੱਤੀਆਂ ਨੇ, ਉਹ ਤਨੋਂ ਮਨੋਂ ਹੋ ਕੇ ਨਿਭਾਈਆਂ ਨੇ ਔਰ ਪੂਰੇ ਉਤਰੇ ਆ। ਹੁਣ ਜੇ ਇਹ ਵੀ ਜ਼ਿੰਮੇਵਾਰੀ ਦਿੱਤੀ ਹੈ ਜ਼ਿਲ੍ਹਾ ਪ੍ਰਧਾਨ ਦੀ, VC Wing ਦੀ, ਇਹ ਵੀ ਆਪਾਂ ਤਨੋਂ ਮਨੋਂ ਹੋ ਕੇ ਦਿਲੋਂ ਨਿਭਾਵਾਂਗੇ। ਪਾਰਟੀ ਦੇ ਹੋਰ ਵਿਸ਼ਵਾਸ ਨੂੰ, ਪਾਰਟੀ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ, ਜੋ ਸਾਡਾ ਹੱਕ ਬਣੇਗਾ, ਵੱਧ ਤੋਂ ਵੱਧ ਸੇਵਾ ਕਰਾਂਗੇ।
ਕੈਂਡੀਡੇਟ ਜਿੱਤੂਗਾ?
ਸਾਡਾ ਅਸ਼ੋਕ ਪ੍ਰੈਸ਼ਰ ਪੱਪੀ ਜੀ ਬੜੀ ਤਗੜੀ ਲੀਡ ਨਾਲ ਜਿੱਤਣਗੇ। ਚਾਰ ਤਰੀਕ ਨੂੰ ਤੁਹਾਨੂੰ ਰਿਜ਼ਲਟ ਆ ਹੀ ਜਾਣਾ ਹੈ ਔਰ ਲੋਕ ਉਹਨਾਂ ਨੂੰ ਬਹੁਤ ਚਾਹੁੰਦੇ ਨੇ ਔਰ ਲੋਕ ਚਾਹੁੰਦੇ ਸਨ ਵੀ ਸਾਨੂੰ ਇਦਾਂ ਦਾ ਕੈਂਡੀਡੇਟ ਮਿਲੇ। ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਸੀ, ਹੁਣ ਐਮਪੀ ਅਸ਼ੋਕ ਪ੍ਰੈਸ਼ਰ ਪੱਪੀ ਲੋਕ ਸਭਾ 'ਚ ਜਾ ਕੇ ਲੋਕਾਂ ਦੇ ਹੱਕ ਲੈ ਕੇ, ਜੋ ਕਿ ਸਾਡੇ ਕੇਂਦਰ ਸਰਕਾਰ ਨੇ ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਪੰਜਾਬ ਸਰ ਪੰਜਾਬ ਦਾ ਰੱਖਿਆ ਆ, ਉਹ ਉੱਥੋਂ ਲੈ ਕੇ ਲੋਕਾਂ ਨੂੰ ਸੌਂਪਣਗੇ ਔਰ ਲੋਕਾਂ ਦੇ ਵਿਸ਼ਵਾਸ ਤੇ ਖਰੇ ਉਤਰਨਗੇ।
Ludhiana Live ਦੇ ਲਈ ਸਰਾਨਾ ਦੀ ਰਿਪੋਰਟ।